ਵੇਖੋ, ਆਪਾਂ ਕੋਈ ਵੀ ਕੌਮ ਆ, ਉਹ ਉਹੀ ਕੌਮ ਤਰੱਕੀ ਕਰਦੀ ਜਿਹੜੀ ਅਨੁਸ਼ਾਸਨ ਚ ਹੋਵੇ। ਆਪਾਂ ਗਿਣਤੀ ਦੇ ਬਹੁਤ ਘੱਟ ਗਿਣਤੀ ਵਿੱਚ ਜੀ ਬੈਠੇ ਆ, ਉਹ ਵੀ ਚਾਰ ਇੱਕ ਸਾਈਡ ਤੇ ਖੜੇ ਆ, ਇੱਕ ਸਾਈਡ ਤੇ ਖੜੇ ਆ। ਕੀਰਤਨ ਕਰਨ ਵਾਲੇ ਕੀਰਤਨ ਕਰ ਰਹੇ, ਕੋਈ ਸੁਣਨ ਨਹੀਂ ਡਿਆ। ਵਿਚਾਰ ਦੇਣ ਵਾਲੇ ਵਿਚਾਰ ਦੇ ਰਹੇ, ਕੋਈ ਸੁਣਨ ਨਹੀਂ ਡਿਆ। ਜਿਹੜਾ ਜਿਹੜੀ ਭੁੱਖ ਹੋਣੀ ਚਾਹੀਦੀ ਆ, ਉਹ ਸਾਨੂੰ ਭੁੱਖ ਹੋਣੀ ਚਾਹੀਦੀ ਗਿਆਨ ਦੀ, ਵਿਚਾਰਾਂ ਦੀ। ਜਿੰਨੀ ਦੇਰ ਤੱਕ ਅਸੀਂ ਗਿਆਨ ਦੀ ਭੁੱਖ ਨਹੀਂ ਰੱਖਦੇ, ਵਿਚਾਰ ਚਰਚਾ ਦੀ ਭੁੱਖ ਨਹੀਂ ਰੱਖਦੇ, ਓਨੀ ਚਿਰ ਤੱਕ ਸਾਡਾ ਜਿਹੜਾ ਸਮਾਜ ਆ ਉਹ ਤਰੱਕੀ ਨਹੀਂ ਕਰ ਸਕਦਾ। ਜਿੱਥੇ ਕਿਤੇ ਵੀ ਕੋਈ ਵਿਚਾਰ ਜਾਂ ਡਾਇਲੈਕਟ ਮਿਲ ਜਾਵੇ, ਉਹਦੇ ਤੋਂ ਤੁਹਾਨੂੰ ਸਿੱਖਣਾ ਚਾਹੀਦਾ। ਖਾਸ ਕਰਕੇ ਜਿਹੜੀਆਂ ਸਾਡੀਆਂ ਭੈਣਾਂ, ਬੱਚੇ, ਗੁੜੀਆਂ ਇੱਥੇ ਬੈਠੀਆਂ ਨੇ, ਕਿਉਂਕਿ ਜੇ ਮੁੰਡਾ ਪੜ੍ਹੇ ਤੇ ਇੱਕ ਪਰਿਵਾਰ ਦੀ ਤਰੱਕੀ ਹੁੰਦੀ ਹੈ, ਤੇ ਜੇ ਧੀ ਪੜ੍ਹੇ ਦੋ ਪਰਿਵਾਰਾਂ ਦੀ ਤਰੱਕੀ ਹੁੰਦੀ ਹੈ। ਸੋ ਜੇ ਆਪਣੇ ਸਮਾਜ ਦੀ ਤਰੱਕੀ ਦੀ ਸਪੀਡ ਨੂੰ ਤੁਸੀਂ ਡਬਲ ਕਰਨਾ ਤਾਂ ਫਿਰ ਧੀਆਂ ਦਾ ਪੜ੍ਹਨਾ ਸਮਝਣਾ ਜ਼ਿਆਦਾ ਜ਼ਰੂਰੀ ਹੈ। ਸੋ ਇਸ ਕਰਕੇ ਕਿ ਅੱਜ ਜੇ ਅਸੀਂ ਇਕੱਠੇ ਹੋਏ ਆ ਤੇ ਸਾਰੇ ਆਪਣੇ ਆਪਣੇ ਕਾਰੋਬਾਰਾਂ ਚੋਂ, ਕੰਮਾਂ ਚੋਂ, ਨੌਕਰੀਆਂ ਚੋਂ ਬੜੇ ਬਿਜ਼ੀ ਨੇ, ਜੇ ਇਕੱਠੇ ਹੋਏ ਆ ਤੇ ਸਾਨੂੰ ਸਿਰ ਜੋੜ ਕੇ ਬਹਿਣਾ ਚਾਹੀਦਾ, ਵਿਚਾਰ ਚਰਚਾ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਅੱਜ ਇਹ ਮੇਰਾ ਆਪਣਾ ਇਲਾਕਾ ਵਾ, ਮੈਂ ਭਗਤਾਂ ਵਾਲੇ ਦਾ ਰਹਿਣ ਵਾਲਾ। ਗਲਵਾਲੀ ਗੇਟ ਤੇ ਭਗਤਾਂ ਵਾਲਾ ਦੋਵੇਂ ਚੌਂਕ ਸਾਡੇ ਘਰ ਨੂੰ ਲੱਗਦੇ ਨੇ, ਤੇ ਗਲਵਾਲੀ ਗੇਟ ਮੇਨ ਰੋਡ ਦੇ ਉੱਤੇ ਤੇ ਮਹਾਰਾਜ ਦੀ ਮੂਰਤੀ ਬੜੀ ਪੁਰਾਣੀ ਸਥਾਪਿਤ ਹੈ, ਪਰ ਅੱਜ ਆਪਣੇ ਇਲਾਕੇ ਦੇ ਵਿੱਚ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਨੇ ਚਰਨ ਪਾਏ ਆ। ਇਸ ਗੱਲ ਦੇ ਉੱਤੇ ਪੂਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ, ਬੇਅੰਤ ਮੁਬਾਰਕਬਾਦ। ਹੁਣ ਫਿਰ ਤੋਂ ਅਗਲਾ ਕਾਰਜ ਸਾਨੂੰ ਇਹ ਕਰਨਾ ਚਾਹੀਦਾ ਕਿ ਪਰਮਾਤਮਾ ਦਾ ਨਾਮ ਵੀ ਜਪਣਾ ਚਾਹੀਦਾ, ਜਿਹੜੇ ਉਹਨਾਂ ਦੇ ਗ੍ਰੰਥ ਨੇ ਯੋਗ ਵਸ਼ਿਸ਼ਟ ਹੈ, ਉਹਨੂੰ ਸਮਝਣਾ ਚਾਹੀਦਾ, ਪੜ੍ਹਨਾ ਚਾਹੀਦਾ, ਵਿਚਾਰ ਕਰਨਾ ਚਾਹੀਦਾ, ਤੇ ਨਾਲ ਹੀ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਕਲਮ ਹੈ ਉਸ ਕਲਮ ਨੂੰ ਧਾਰਨ ਕਰਨਾ ਚਾਹੀਦਾ। ਜਦੋਂ ਅਸੀਂ ਕਲਮ ਦੇ ਧਣੀ ਬਣਾਂਗੇ ਤਾਂ ਜਿਹੜੀ ਲੜਾਈ ਇੱਥੇ ਸਾਡੇ ਪ੍ਰਧਾਨ ਜੀ ਬੈਠੇ ਨੇ ਯੋਗਰਾਜ ਜੀ, ਮੈਨੂੰ ਯਾਦ ਆ ਕਿ ਵੀਹ ਸੌ ਵੀਹ ਦੇ ਵਿੱਚ ਬਾਬਾ ਜੀਵਨ ਸਿੰਘ ਟਰਸਟ ਦੇ ਸਾਰੇ ਅਹੁਦੇਦਾਰਾਂ ਨੇ ਤੇ ਕੇਂਦਰੀ ਵਾਲਮੀਕ ਮੰਦਿਰ ਹਾਥੀਗੇਟ ਦੇ ਸਾਰੇ ਅਹੁਦੇਦਾਰਾਂ ਨੇ ਮਿਲ ਕੇ ਇੱਕ ਸਾਂਝੀ ਮੀਟਿੰਗ ਕੀਤੀ ਸੀ ਤੇ ਉੱਥੋਂ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਤੇ ਪੰਜ ਜੱਜ ਸਾਹਿਬਾਨ ਦੇ ਸੁਪਰੀਮ ਕੋਰਟ ਦੇ ਕੇਸ ਦੀ ਅਰਦਾਸ ਕੀਤੀ ਸੀ। ਤੇ ਉੱਥੇ ਉਸ ਦਿਨ ਜਦੋਂ ਮੈਨੂੰ ਬੋਲਣ ਦਾ ਸਮਾਂ ਦਿੱਤਾ ਤਾਂ ਮੈਂ ਇਹੀ ਗੱਲ ਕਹੀ ਸੀ ਕਿ ਅੱਜ ਇੱਥੋਂ ਅਰਦਾਸ ਕਰਕੇ ਚੱਲੇ ਆ ਤੇ ਇਹ ਇਤਿਹਾਸ ਰਿਹਾ ਕਿ ਜਿਹੜੀ ਵੀ ਅਸੀਂ ਅਰਦਾਸ ਕਰਕੇ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ 'ਚੋਂ, ਬਾਬਾ ਜੀਵਨ ਸਿੰਘ ਜੀ ਦੇ ਚਰਨਾਂ 'ਚੋਂ ਲੜਾਈ ਲੜੀ ਆ, ਉਹ ਲੜਾਈ ਅਸੀਂ ਫਤਿਹ ਕੀਤੀ ਆ।
ਵਾਲਮੀਕੀ ਸ਼ਕਤੀ ਅਮਰ ਹੈ। ਜੀਵਨ ਸਿੰਘ ਸ਼ਕਤੀ ਜੀਵਨ ਸਿੰਘ ਸ਼ਕਤੀ
ਅਮਰ ਹੈ। ਅਮਰ ਹੈ।
ਪੰਜ ਜੱਜ ਸਾਹਿਬਾਨ ਦੇ ਜੱਜ ਬੈਂਚ ਦੇ ਉੱਤੇ ਸਤਾਈ ਅਗਸਤ ਵੀਹ ਸੌ ਵੀਹ ਨੂੰ ਆਪਣਾ ਸਮਾਜ ਜਿੱਤਿਆ। ਇਸ ਸਾਲ ਸੱਤ ਜੱਜ ਬੈਂਚ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਆਪਣੇ ਸਮਾਜ ਨੇ ਲਗਾਤਾਰ ਤਿੰਨ ਦਿਨ ਸੁਣਵਾਈ ਹੋਈ। ਤਿੰਨ ਦਿਨ ਸੁਪਰੀਮ ਕੋਰਟ ਦਾ main bench, Chief Justice of India ਤੇ ਉਹਨਾਂ ਦੇ ਨਾਲ ਛੇ ਹੋਰ ਸੁਪਰੀਮ ਕੋਰਟ ਦੇ ਜੱਜ, ਸੱਤ ਜੱਜ ਸਾਹਿਬਾਨ ਦੇ ਬੈਂਚ ਦੇ ਉੱਤੇ ਆਪਣੇ ਸਮਾਜ ਦੀ, ਪੰਜਾਬ ਦੇ ਵਾਲਮੀਕੀ ਅਤੇ ਮਜ਼੍ਹਬੀ ਸਿੱਖ ਸਮਾਜ ਨੇ ਸੁਪਰੀਮ ਕੋਰਟ ਦੇ ਵਿੱਚ ਲੜਾਈ ਲੜੀ, ਜਿਹਦਾ ਫੈਸਲਾ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਆਇਆ ਤੇ ਜਿਹਦੇ ਰਿਐਕਸ਼ਨ ਵਜੋਂ ਇੱਕੀ ਅਗਸਤ ਨੂੰ ਭਾਰਤ ਬੰਦ ਦੀ ਕਾਲ ਆਈ। ਤੇ ਤੁਹਾਡੇ ਸਮਾਜ ਨੇ ਪੂਰੇ ਭਾਰਤ ਨੂੰ ਇੱਕ ਦੀਵਾ ਵਿਖਾਇਆ, ਇੱਕ ਚਾਨਣ ਵਿਖਾਇਆ। ਇਹ ਪੰਜਾਬ ਦੇ ਵਾਲਮੀਕੀ ਤੇ ਮਜ਼੍ਹਬੀ ਸਿੱਖ ਸਮਾਜ ਨੇ ਇੱਕ ਅਜਿਹੀ ਲੜਾਈ ਲੜ ਕੇ ਪੂਰੇ ਭਾਰਤ ਦੇ ਵਾਲਮੀਕੀ ਸਮਾਜ ਲਈ ਤੇ ਹੋਰ ਵੰਚਿਤ ਸਮਾਜਾਂ ਵਾਸਤੇ ਹਰਿਆਣੇ ਦੇ ਵਿੱਚ ਸਾਡੇ ਨਾਲ ਛੱਤੀ ਸਮਾਜ, ਛੱਤੀ ਕਾਸਟ ਰਲ ਕੇ ਡੀਐਸਸੀ, ਡਿਪਰਾਈਵਡ ਸ਼ਡਿਊਲ ਕਾਸਟ, ਵੰਚਿਤ ਅਨੁਸੂਚਿਤ ਜਾਤੀਆਂ, ਉਹਨਾਂ ਲਈ ਵੀ ਅਸੀਂ ਰਾਹ ਖੋਲ੍ਹਿਆ। ਸੋ ਇਹ ਰਾਹ ਖੋਲ੍ਹਣ ਦਾ ਫਾਇਦਾ ਤਾਂ ਆ ਕਿ ਜੇ ਸਾਡੇ ਬੱਚੇ ਜਿਹੜੇ ਰਾਹ ਖੋਲ੍ਹ ਕੇ ਪੋਸਟਾਂ ਰਿਜ਼ਰਵ ਰਖਾਈਆਂ ਨੇ, ਜੇ ਉਹਨਾਂ ਤੱਕ ਸਾਡੇ ਬੱਚੇ ਪੜ੍ਹ ਲਿਖ ਕੇ ਪਹੁੰਚਣ। ਹੁਣ ਸਮਾਂ ਆ ਗਿਆ ਕਿ ਇੱਕ ਨਾਰਾ ਬੁਲੰਦ ਕਰੀਏ ਕਿ ਵੇਲਾ ਆ ਗਿਆ ਏ ਜਾਗਣ ਜਗਾਉਣ ਦਾ, ਖੁਦ ਪੜ੍ਹਨ ਤੇ ਦੂਜੇ ਨੂੰ ਪੜ੍ਹਾਉਣ ਦਾ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਜਿੱਦਣ ਕਲਮ ਧਾਰਨ ਕੀਤੀ, ਇਸ ਮੁਲਕ ਦਾ ਸਦੀਆਂ ਤੋਂ ਚੱਲਦਾ ਆਇਆ ਵਿਧਾਨ ਪਲਟ ਕੇ ਸੰਵਿਧਾਨ ਬਣਾ ਕੇ ਰੱਖ ਦਿੱਤਾ, ਜਿਹਦੇ ਨਾਲ ਰਾਜੇ ਦੇ ਪੇਟ ਤੋਂ ਜੰਮਿਆ, ਰਾਣੀ ਦੇ ਪੇਟ ਤੋਂ ਜੰਮਿਆ ਤੇ ਆਮ ਗਰੀਬ ਘਰ ਦੇ ਪੇਟ ਤੋਂ ਜੰਮੇ ਨੂੰ ਬਰਾਬਰ ਦੇ ਅਧਿਕਾਰ ਦਿੱਤੇ। ਇਹ ਕਦੀ ਇਹ ਗੱਲ ਹੋ ਸਕਦੀ ਸੀ ਇਹ ਗੱਲ ਕਦੀ ਇੰਪਲੀਮੈਂਟ ਹੋ ਸਕਦੀ ਸੀ ਕਿ ਸਾਡੇ ਲੋਕ ਘੋੜਿਆਂ ਤੇ ਚੜ੍ਹ ਕੇ ਸ਼ਾਦੀਆਂ ਕਰਾਉਣ, ਸਾਡੇ ਲੋਕ ਕਲਗੀਆਂ ਸਜਾ ਕੇ, ਬੈਂਡ ਵਾਜੇ ਲਾ ਕੇ, ਵੱਡੇ ਵੱਡੇ ਰਿਜ਼ੋਰਟ ਕਰਕੇ, ਨਾਚ ਗਾਣੇ ਕਰਾ ਕੇ, ਸ਼ਰਾਬਾਂ ਮੀਟ ਖਾ ਪੀ ਕੇ ਰਾਜੇ ਮਹਾਰਾਜਾ ਬਣਾ ਕੇ ਸ਼ਾਦੀਆਂ ਕਰਾਉਣ? ਕਦੀ ਸੋਚਿਆ ਹੀ ਕਿ ਸਾਡੇ ਲੋਕਾਂ ਲਈ ਕਿਹੜਾ ਕੰਮ ਸੀ? ਸਕੈਂਜਰ ਕਲਾਸ, ਕਿ ਅੰਗਰੇਜ਼ ਸਕੈਂਜਰ ਕਲਾਸ ਕਹਿ ਦਿੰਦਾ, ਹਿੰਦੀ ਚੋਂ ਸਫਾਈ ਕਰਮਚਾਰੀ ਕਹਿ ਦਿੰਦਾ, ਤੇ ਸਾਡੇ ਲੋਕਾਂ ਨੂੰ ਪਿੰਡਾਂ ਚੋਂ ਮਜ਼ਬਿਆਂ ਨੂੰ ਗੋਹਾ ਕੂੜਾ ਚੁੱਕਣ ਤੇ ਲਾ ਛੱਡਿਆ ਤੇ ਸ਼ਹਿਰਾਂ ਦੇ ਵਿੱਚ ਵਾਲਮੀਕੀ ਸਮਾਜ ਨੂੰ, ਸਾਡੇ ਸਮਾਜ ਨੂੰ ਜਿਹੜਾ ਉਹ ਕੂੜਾ ਚੁੱਕਣ ਤੇ ਲਾ ਛੱਡਿਆ। ਪਰ ਜਦੋਂ ਕਲਮ ਧਾਰਨ ਕੀਤੀ ਤਾਂ ਸਾਡਾ ਸਮਾਜ ਅਫਸਰਾਂ ਦੇ ਅਹੁਦਿਆਂ ਤੇ, ਤਾਂ ਅੱਜ ਸਾਡੇ ਸਮਾਜ ਚੋਂ ਡੀਜੀਪੀ ਬਣ ਕੇ ਬੈਠੇ ਆ। ਅੱਜ ਜੰਮੂ ਕਸ਼ਮੀਰ ਦੇ ਡੀਜੀਪੀ ਰਹੇ ਦਿਲਬਾਗ ਸਿੰਘ ਜੀ, ਪੰਜਾਬ ਦੇ ਏਡੀਜੀਪੀ ਰਹੇ ਸਰਦਾਰ ਗੁਰਦੇਵ ਸਿੰਘ ਸਹੋਤਾ, ਆਪਣੇ ਆਈਏਐਸ ਰਹੇ ਸਵਰਨ ਸਿੰਘ, ਆਪਣੇ ਆਈਏਐਸ ਨੇ ਸੱਭਰਵਾਲ ਸਾਹਿਬ ਜਲੰਧਰ ਡਿਵੀਜ਼ਨ ਦੇ ਕਮਿਸ਼ਨਰ ਨੇ। ਆਈਏਐਸ, ਆਈਪੀਐਸ, ਪੀਸੀਐਸ ਅਣਗਿਣਤ, ਜੱਜ ਅਣਗਿਣਤ, ਈਟੀਓ, ਕੋਈ ਇਹੋ ਜਿਹਾ ਰੈਂਕ ਨਹੀਂ ਜਿੱਥੇ ਅੱਜ ਸਾਡਾ ਸਮਾਜ ਨਹੀਂ ਪਹੁੰਚਿਆ। ਕੱਲ ਆਪਣੀ ਇੱਕ ਧੀ ਦੀ ਅਪਾਇੰਟਮੈਂਟ ਆ, ਖਾਲਸਾ ਜੀ ਬੈਠੇ ਆ, ਇਹਨਾਂ ਦੀ ਨੂੰਹ ਆ, ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦੇ ਵਿੱਚ ਅਪਾਇੰਟਮੈਂਟ ਹੋਈ ਆ। ਕਿਸੇ ਨੇ ਸੋਚਿਆ ਸੀ ਕਿ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦੇ ਵਿੱਚ ਸਾਡੇ ਬੱਚੇ ਜਾ ਕੇ ਪੜ੍ਹਨਗੇ? ਇਹ ਤਾਂ ਹੋਇਆ ਜਦੋਂ ਸਹੀ ਕਲਮ ਦੇ ਧਾਰਨੀ ਬਣੇ। ਜਿੰਨੀ ਦੇਰ ਤੱਕ ਅਸੀਂ ਕਲਮ ਨੂੰ ਧਾਰਨ ਨਹੀਂ ਕਰਦੇ, ਜਿੰਨੀ ਦੇਰ ਤੱਕ ਅਸੀਂ ਵਿੱਦਿਆ ਦਾ ਛਿੱਟਾ ਘਰ ਘਰ ਨਹੀਂ ਪਹੁੰਚਾਉਂਦੇ, ਓਨੀ ਚਿਰ ਤੱਕ ਸਾਡੇ ਵੱਡ ਵਡੇਰਿਆਂ ਦੀਆਂ ਇਸ ਰਾਖਵੇਂਕਰਨ ਨੂੰ ਬਚਾਉਣ ਲਈ ਦਿੱਤੀਆਂ ਕੁਰਬਾਨੀਆਂ, ਕਿ ਜਿਹੜੇ ਸਾਡੇ ਵੱਡ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ, ਗਰੀਬ ਦਾਸ ਸਿੱਧੂ ਸਾਹਿਬ ਨੇ, ਰਾਜਕੁਮਾਰ ਭਕਾਏ ਸਾਹਿਬ ਨੇ, ਸਾਡੇ ਬਲਕਾਰ ਸਿੰਘ ਸਬਰੀ ਸਾਹਿਬ ਨੇ, ਸਵਰਨ ਸਿੰਘ ਕਲਿਆਣ ਸਾਹਿਬ ਨੇ ਜਿਹੜੀਆਂ ਲੜਾਈਆਂ ਲੜੀਆਂ ਨੇ ਪੋਸਟਾਂ ਲੈਣ ਵਾਸਤੇ, ਟੀਚਰਾਂ ਦੀਆਂ, ਡਾਕਟਰਾਂ ਦੀਆਂ ਪੋਸਟਾਂ ਲੈਣ ਵਾਸਤੇ, ਤੇ ਜੇ ਪੜ੍ਹੇ ਹੀ ਨਹੀਂ ਹੋਣਗੇ ਤੇ ਡਾਕਟਰ ਲੱਗਣਗੇ ਕਿਵੇਂ? ਸੋ ਬੜੀ ਜ਼ਿੰਮੇਵਾਰੀ ਆ ਤੁਹਾਡੇ ਮੋਢਿਆਂ ਦੇ ਉੱਤੇ ਕਿ ਪੋਸਟਾਂ ਤੇ ਸਾਡੇ ਵੱਡਿਆਂ ਬਜ਼ੁਰਗਾਂ ਨੇ ਬਚਾ ਲਈਆਂ, ਪਰ ਇਹਨਾਂ ਪੋਸਟਾਂ ਤੇ ਆਪਣੇ ਬੱਚੇ ਲਿਆਓ। ਅੱਜ ਅਸੀਂ ਵੀ ਤਾਂ ਹੀ ਬੋਲਣ ਜੋਗੇ ਹੋਏ ਆ ਜੇ ਸਾਡੇ ਹੱਥ 'ਚ ਕਲਮ ਆ, ਜੇ ਪੜ੍ਹਾਈ ਲਿਖਾਈ ਦਾ ਛਿੱਟਾ ਸਾਨੂੰ ਮਿਲਿਆ। ਸੋ ਇਹੀ ਬੇਨਤੀ ਕਰਦੇ ਹੋਏ ਤੁਸੀਂ ਸਾਰੇ ਆਪਣਾ ਪਰਿਵਾਰ ਜੇ, ਸਾਡੇ ਕੋਲ ਹੋਰ ਲੜਾਈ ਝਗੜੇ ਵਾਲੇ ਤੇ ਬੜੇ ਆਏ ਹੁੰਦੇ ਨੇ, ਪਰ ਕਦੀ ਇਹ ਨਹੀਂ ਆਉਂਦੇ ਕਿ ਭਾਈ ਇਹਨਾਂ ਨੂੰ ਕਿਹੜੀ ਪੜ੍ਹਾਈ ਕਰਾਈਏ, ਕੋਈ ਕਾਪੀ ਕਿਤਾਬ ਦੇ ਰਿਲੇਟਡ, ਕੋਈ ਪੜ੍ਹਾਈ ਦੇ ਰਿਲੇਟਡ, ਕਿ ਬੱਚੇ ਨੂੰ ਗਾਂਹ ਕਿਹੜੀ ਲਾਈਨ ਦਈਏ। ਉਹਦੇ ਲਈ ਵੀ ਸਾਡੇ ਕੋਲ ਆਓ। ਆਪਾਂ ਰਲ ਮਿਲ ਕੇ ਜਿਹੜਾ ਨਾਅਰਾ ਆ, ਤੇ ਜਿਹੜਾ ਹੁਣੇ ਮੈਂ ਪਹਿਲਾਂ ਵੀ ਇਹ ਨਾਅਰਾ ਬੋਲ ਕੇ ਹਟਿਆ ਕਿ ਵੇਲਾ ਆ ਗਿਆ ਜਾਗਣ ਜਗਾਉਣ ਦਾ, ਖੁਦ ਪੜ੍ਹਨ ਤੇ ਦੂਜੇ ਨੂੰ ਪੜ੍ਹਾਉਣ ਦਾ, ਇਸ ਨਾਅਰੇ ਨੂੰ ਸਫਲ ਕਰੀਏ। ਇਹ ਕਹਿੰਦੇ ਹੋਏ ਇੱਕ ਵਾਰੀ ਫੇਰ ਸਾਰੇ ਸਮਾਜ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜਾ ਵਿਤਕਰਾ, ਡਿਸਕ੍ਰਿਮੀਨੇਸ਼ਨ ਹੈ, ਉਹ ਉਹਨਾਂ ਨਾਲ ਹੁੰਦੀ ਹੈ ਜਿਹੜੇ ਹਰ ਪੱਖ ਤੋਂ ਕਮਜ਼ੋਰ ਹੋਣ, ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਆ, ਜਿਹੜੇ ਸਰੀਰਕ ਤੌਰ ਤੇ ਕਮਜ਼ੋਰ ਆ, ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਆ, ਜਿਹੜੇ ਸਮਾਜਿਕ ਤੌਰ ਤੇ ਕਮਜ਼ੋਰ ਆ, ਜਿਹੜੇ ਰਾਜਨੀਤਿਕ ਤੌਰ ਤੇ ਕਮਜ਼ੋਰ ਆ, ਜਿਹੜੇ ਧਾਰਮਿਕ ਤੌਰ ਤੇ ਕਮਜ਼ੋਰ ਆ। ਸੋ ਅਸੀਂ ਆਪਣੇ ਧਰਮ ਦਾ ਪ੍ਰਕਾਸ਼ ਵੀ ਕਰਨਾ, ਆਪਾਂ ਰਾਜਨੀਤਿਕ ਹਿੱਸੇਦਾਰੀ ਵੀ ਲੈਣੀ ਹੈ, ਆਪਾਂ ਸਮਾਜ ਨੂੰ ਵੀ ਤਗੜਿਆ ਕਰਨਾ, ਆਪਾਂ ਬੌਧਿਕ ਵਿਕਾਸ ਕਰਦੇ ਹੋਏ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਵੀ ਸਟਰੋਂਗ ਕਰਨਾ, ਆਪਾਂ ਸਰੀਰ ਨੂੰ ਵੀ ਸਟਰੋਂਗ ਕਰਨਾ, ਆਪਾਂ ਹਰੇਕ ਪੱਖ ਤੋਂ ਆਪਣੇ ਆਪ ਨੂੰ ਜਿਹੜਾ ਆ ਉਹ ਤਗੜੇ ਕਰਨਾ, ਤਾਂ ਕਿ ਸਾਡੇ ਨਾਲ ਕਿਸੇ ਵੀ ਪੱਖ ਤੋਂ ਕਿਸੇ ਵੀ ਤਰੀਕੇ ਦਾ ਵਿਤਕਰਾ ਨਾ ਹੋਵੇ। ਵਿਤਕਰਾ ਸਾਡੇ ਨਾਲ ਤਾਂ ਹੁੰਦਾ ਨਹੀਂ, ਕਿਉਂਕਿ ਅਸੀਂ ਮਾਨਸਿਕ ਤੌਰ ਤੇ ਵੀ ਸਟਰੋਂਗ ਆ, ਧਾਰਮਿਕ ਤੌਰ ਤੇ ਵੀ ਸਟਰੋਂਗ ਆ, ਆਰਥਿਕ ਤੌਰ ਤੇ ਵੀ ਸਟਰੋਂਗ ਆ, ਰਾਜਨੀਤਿਕ ਤੌਰ ਤੇ ਵੀ ਸਟਰੋਂਗ ਆ, ਤੇ ਸਮਾਜ ਤੁਹਾਡੇ ਵਿੱਚ ਬੈਠਾ ਸਮਾਜਿਕ ਤੌਰ ਤੇ ਵੀ ਸਟਰੋਂਗ। ਸੋ ਇਸ ਕਰਕੇ ਸਾਡੇ ਨਾਲ ਕਿਸੇ ਵੀ ਪੱਖ ਤੋਂ ਵਿਤਕਰਾ ਕਰਨਾ ਉਹ ਥੋੜਾ ਮੁਸ਼ਕਲ ਆ, ਹੋ ਸਕਦਾ ਪਰ ਥੋੜਾ ਮੁਸ਼ਕਲ ਆ। ਇਸ ਕਰਕੇ ਹਰ ਪੱਖ ਤੋਂ ਆਪਣੇ ਆਪ ਨੂੰ ਤਗੜੇ ਕਰੋ ਤਾਂ ਕਿ ਤੁਹਾਡੇ ਨਾਲ ਕਿਸੇ ਵੀ ਪੱਖ ਤੋਂ ਜਿਹੜਾ ਵਿਤਕਰਾ ਨਾ ਹੋਵੇ। ਫਤਿਹ ਦੀ ਸਾਂਝ ਕਰਨੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।